ਇਹ ਉਹ ਦੋਸ਼ੀ ਆ ਜਿਨ੍ਹਾਂ ਨੇ ਆਪਣੀ ਨੂੰਹ ਨੂੰ ਮਾਰਿਆ ਸੀ। ਸਾਹਮਣੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੁਸੀਂ।
ਹੌਲੀ ਹੌਲੀ ਸਰ, ਹੌਲੀ ਹੌਲੀ।
ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਕੋਈ ਗੱਲ ਨਹੀਂ, ਕੋਈ
ਹਾਂਜੀ ਭਾਈ।
ਕਿਉਂ ਮਾਰਿਆ?
ਕਿਉਂ ਮਾਰਿਆ?
ਸਰ, ਮੈਨੂੰ ਕੁਛ ਨਹੀਂ ਪਤਾ। ਇਹ ਘਰੋਂ ਚੰਗੀਆਂ ਭਲੀਆਂ ਮੇਰੇ ਸਹੁਰੇ ਪਰਿਵਾਰ ਦੇ ਘਰ ਗਈਆਂ ਸੀ ਤੇ ਇਹਨੂੰ ਜਦੋਂ ਕਿ ਪਤਾ ਲੱਗਾ ਸਾਨੂੰ, ਇਹ ਕਹਿੰਦੀ ਮੈਂ ਖੁਦ ਮਾਰਿਆ। ਬਾਕੀ ਸਰ, ਮੈਨੂੰ ਕੁਛ ਨਹੀਂ ਪਤਾ ਕੀ ਕਰਤਾ ਕੀ ਨਹੀਂ। ਸਰ, ਮੈਂ ਆਪਣੇ ਘਰ ਸੁੱਤਾ ਹੋਇਆ ਸੀ।
ਵਜ੍ਹਾ ਕੀ, ਲੜਾਈ ਝਗੜਾ ਰਹਿੰਦਾ ਰਿਹਾ ਘਰ?
ਸਰ, ਮੇਰੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਮੇਰੀ ਮੰਮੀ ਨਾਲ ਲੜਾਈ ਝਗੜਾ ਨਹੀਂ ਸੀ ਸਰ ਉਹਦਾ।
ਇਹ ਕਹਿ ਰਹੇ ਕਿ ਬੱਚਾ ਨਾ ਹੋਣ ਕਰਕੇ ਕੋਈ।
ਨਹੀਂ ਸਰ, ਕੋਈ ਬੱਚਾ ਸੀ ਸਰ ਤਾਂ ਨਹੀਂ ਕੀਤਾ। ਅਸੀਂ ਦੋਵਾਂ ਨੇ ਬਾਹਰ ਚਲ ਜਾਣਾ ਸੀ ਆਪਣੇ ਦੋ। ਮੇਰਾ ਪਾਸਪੋਰਟ ਜਮ੍ਹਾਂ ਹੋਇਆ ਸੀ, ਇਹਨਾਂ ਦਾ ਇੱਕ ਮਹੀਨੇ ਨੂੰ ਪਾਸਪੋਰਟ ਜਮ੍ਹਾਂ ਹੋਣ ਵਾਲਾ ਸੀ। ਇਦਾਂ ਦੀ ਕੋਈ ਬੱਚੇ ਨਾ ਹੋਣ ਵਾਲੀ ਗੱਲ ਨਾ ਕੁਛ ਕੁਛ ਨਹੀਂ ਸੀ ਅਜੇ ਆਪਾਂ ਕੁਛ ਨਹੀਂ ਟਰਾਈ ਕੀਤਾ।
ਤੁਹਾਡੀ ਸੱਸ ਨੇ ਦੱਸਿਆ ਵੀ ਤੁਸੀਂ ਉਹਦੇ ਗਲ ਨੂੰ ਉੱਠ ਕੇ ਪਏ, ਸਾਰਿਆਂ ਦੇ ਸਾਹਮਣੇ ਮਾਰਨ ਵੀ ਪਏ ਨੇ।
ਨਹੀਂ ਜੀ।
ਤੁਹਾਡੀ ਸੱਸ ਨੇ ਵੀ ਦੱਸਿਆ।
ਨਹੀਂ ਜੀ।
ਉਹ ਝੂਠ ਬੋਲਦੇ ਪਏ ਨੇ?
ਨਹੀਂ ਜੀ, ਹੁਣ ਸਰ ਜੋ ਮਰਜ਼ੀ ਜੋ ਵੀ ਕਹੀ ਜਾਏ ਸਰ, ਮੈਂ ਤਾਂ ਉੱਥੇ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਰਹਿ ਕੇ ਆਉਂਦਾ ਰਿਹਾ।
ਤੁਸੀਂ ਮੌਕੇ ਤੇ ਨਾਲ ਸੀ, ਆਪਣੀ ਮਾਰੇ ਉਹ ਧੱਕਾ ਮਾਰਿਆ?
ਨਹੀਂ ਸਰ, ਅਸੀਂ ਨਾਲ ਨਹੀਂ ਸੀ, ਮੈਂ ਆਪਣੇ ਘਰ ਸੀ। ਸਰ, ਮੈਨੂੰ ਕੁਛ ਨਹੀਂ ਪਤਾ।
ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਰੁਪਿੰਦਰ ਕੌਰ ਨੇ ਆਪਣੇ ਅ, ਪੁਲਿਸ ਪਾਸ ਐਸਐਚਓ ਤਿੱਬੜ ਦੇ ਅ, ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਰਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ ਦੋ ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਹੈ, ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਉਹ ਅਮਰ ਅਹ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ ਬਾਈ ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਜੁਰਮ ਇੱਕ ਸੌ ਨੌਂ ਤਿੰਨ ਸੌ ਚਾਰ ਬੀਐਨਐਸ ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ, ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਅਹ, ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਅਹ, ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ।
ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਅਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ ਇੱਕ ਸੌ ਤਿੰਨ ਇਕਾਹਠ ਦੋ ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਲਾਸ਼ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ।
ਪਤਾ ਲੱਗਾ ਸਰ ਕਿ ਤੀਸਰਾ
ਸਰ, ਇਹਦੇ ਵਿੱਚ ਨਵਾਂ ਕੀ ਨਿਕਲਿਆ ਆ?
ਇਹਦੇ ਵਿੱਚ
ਕਿੰਨੇ ਹੋਰ ਬੰਦਾ ਕੋਈ ਨਿਕਲਿਆ ਵਿੱਚ ਇਹਦੇ ਇਨਵੋਲਵ ਕੋਈ?
ਨਹੀਂ, ਇਹਦੇ ਵਿੱਚ ਫਰਦਰ ਜਿਹੜੀ ਹੈਗੀ ਹੈ, ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਇੱਕ ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਲੁੱਟ ਹੋਈ ਹੈ, ਲੁੱਟ ਗਹਿਣੇ ਵਗੈਰਾ ਨੇ ਉੱਥੇ ਸੁੱਟ ਦਿੱਤੇ ਜਾਂ ਬਰਾਮਦ ਹੋਏ ਕੋਈ?
ਨਹੀਂ, ਲੁੱਟ ਵਾਲੀ ਗੱਲ ਜਿਹੜੀ ਹੈਗੀ ਹੈ, ਹੁਣ ਪਾਰਟ ਅਸੀਂ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਹਾਂ, ਬੰਦੇ ਅਸੀਂ ਪ੍ਰੋਪਰ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਹ ਹੋਈ ਹੈ, ਲੇਕਿਨ ਅਸਲੀਅਤ ਕੁਝ ਹੋਰ ਸਾਹਮਣੇ ਆਈ।
ਸਰ, ਪੁਲਿਸ ਨੂੰ ਕਿਵੇਂ ਸ਼ੱਕ ਪਿਆ ਵੀ ਦੀ ਕਹਾਣੀ ਇਦਾਂ ਹੋ ਸਕਦੀ ਆ? ਇਦਾਂ ਫਿਰ ਨਿਕਲੀ ਕਹਾਣੀ ਟ੍ਰੇਸ ਕਿਵੇਂ ਹੋ ਸਕਦੀ?
ਇਹ ਜਿਸ ਤੋਂ ਜਿ- ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕਾ ਜਿਹੜਾ ਵਿਜ਼ਿਟ ਸਪੋਰਟ ਕੀਤਾ, ਸੀਨ ਆਫ ਕ੍ਰਾਈਮ, ਉਹ ਤੋਂ ਵੀ ਗੱਲ ਥੋੜੀ ਜਿਹੀ ਉਹਨਾਂ ਦੀ ਗੱਲਾਂ ਆਪਸ ਚ ਇਹਨਾਂ ਦੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁਲ ਲੱਗ ਰਹੀ ਸੀ, ਪਲੱਸ ਜਿਹੜੀ ਹੈਗੀ ਟੈਕਨੀਕਲ ਐਨਾਲਿਸਿਸ ਕੀਤਾ ਗਿਆ। ਸੋ ਇਸ ਤੋਂ ਗੱਲ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹਨਾਂ ਆਪਸ ਵਿੱਚ। ਹਾਂ, ਨਹੀਂ, ਬਿਲਕੁਲ ਬਿਲਕੁਲ, ਇਹਨਾਂ ਨੇ ਬਣਾਈ ਉਹਨੇ, ਲੇਕਿਨ ਅਸਲੀਅਤ ਜਿਹੜਾ ਹੈਗਾ ਬਾਅਦ ਚ ਕਲੀਅਰ। ਧੱਕਾ ਦੇ ਧੱਕਾ ਦੇ ਕੇ ਦੋਵਾਂ ਨੇ ਦੋਵਾਂ ਦੀ ਦੋਵਾਂ ਦੀ ਪਲੈਨਿੰਗ ਸੀ, ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉੱਥੋਂ ਜਦੋਂ ਇਹ ਉੱਥੋਂ ਚੱਲੇ ਨੇ, ਲੜਕੀ ਦੇ ਪੇਰੈਂਟਸ ਦੇ ਘਰੋਂ ਚੱਲੇ ਨੇ, ਇਹਨਾਂ ਦੀ ਮੁੰਡੇ ਦੀ ਆਪਸ ਚ ਪਹਿਲੇ ਆਪਸ ਚ ਕਨਵਰਸੇਸ਼ਨ ਗੱਲ ਨਹੀਂ, ਮਾਂ ਪਿਓ ਅਹ ਲੜਕੀ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ।
ਮੈਂ ਲੈ ਕੇ ਵੀ ਸਰ ਇਹ ਲੜਕੀ ਨੂੰ ਲੈ ਕੇ ਵੀ ਸਰ ਤੇ ਮਤਲਬ ਬਹਾਨਾ ਨਹੀਂ ਹੈ ਕਿ ਕੋਈ ਜਾਦੂ ਟੋਣਾ ਕਰਦਾ?
ਨਹੀਂ, ਇਹ ਲੜਕੀ ਲੜਕੀ ਆਪਣੇ ਪੇਕੇ ਤੋਂ ਆ ਲੜ-
ਇਹ ਕਹਿੰਦੀ ਜਾਦੂ ਟੋਣਾ ਕਰਦੇ ਨਾਲ ਪੂਜਾ ਪਾਜਾ ਕਰਦੇ।
ਨਹੀਂ ਨਹੀਂ, ਐਕਚੁਅਲੀ ਐਕਚੁਅਲੀ ਕੀ ਹੈ, ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ, ਉੱਥੇ ਗਈ ਸੀ।
ਪਾ ਕਰਨ ਨਾਲ।
ਉਹ ਪੇਕੇ ਤੋਂ ਜਦੋਂ ਵਾਪਸ ਆ ਰਹੇ ਸੀ, ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨੇ ਆਪਸ ਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤ ਦੀ, ਤੇ ਜਦੋਂ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਲੜਕੀ ਆ ਰਹੀ ਸੀ ਤੇ ਨਾਲ ਸੱਸ ਸੀ, ਤੇ ਰਾਹ 'ਚ ਇਹਨਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਜਿਹੜਾ ਇਹ ਕਾਰਾ ਕੀਤਾ।
ਸਰ ਜੀ, ਉਹ ਧੱਕਾ ਦਿੱਤਾ ਗਿਆ, ਮੁੰਡਾ ਮੌਜੂਦ ਸੀ ਉਸ ਵੇਲੇ?
ਘਰ ਵਾਲੇ ਨੇ ਦੱਸਿਆ ਸੀ ਮਾਸਟਰਮਾਈਂਡ
ਬਿਲਕੁਲ, ਮਾਂ ਤੇ ਪੁੱਤ ਨੇ।
ਦੋਨੋਂ ਮਾਸਟਰਮਾਈਂਡ।
ਹਾਂ, ਬਸ।
ਸਰ ਜੀ, ਉਹ ਨਹਿਰ 'ਚ ਧੱਕਾ ਦਿੱਤਾ ਗਿਆ, ਮਾਂ ਪਿਓ ਦੋਵੇਂ ਮੌਕੇ ਤੇ ਮੌਜੂਦ ਸੀ ਉਸ ਸਮੇਂ ਤੇ ਜਾਂ ਹੋਰ ਵੀ ਲੋਕ ਰਲੇ ਹੋਏ ਸੀ?
ਨਹੀਂ, ਬਿਲਕੁਲ ਦੋਨੇ ਮਾਂ ਪੁੱਤ ਤੇ ਮੌਜੂਦ ਸੀ।
ਮੈਂ ਦੱਸਿਆ ਜਾ ਰਿਹਾ ਕਿ ਅਹ, ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਹੈ, ਬੇਟੇ ਦਾ ਰੋਲ ਵਿੱਚ ਘੱਟ ਸੀ, ਕੁਛ ਨੂੰ ਪਤਾ ਨਹੀਂ।
ਆ ਦੇਖੋ, ਫਰਦਰ ਹੁਣ ਫਰਦਰ ਇਸ ਵਿੱਚ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਸ ਵਿੱਚ ਮਾਂ ਪੁੱਤ ਦਾ ਹੀ ਸੀਗਾ ਤੇ ਦੋਨੇ ਆਪਸ ਵਿੱਚ ਇਹਨਾਂ ਨੇ ਸਾਰਾ ਡਰਾਮਾ ਕਰਕੇ ਜਿਹੜਾ ਹੈਗਾ ਉਹਨੂੰ ਕੀਤਾ।
ਹੋਰ ਕੋਈ ਬੰਦਾ ਇਨਵੋਲਵ ਵੀ ਹੈ ਕਿ ਦੋ ਮਾਂ ਪੁੱਤ ਹੀ ਹੈ?
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੋਵਾਂ ਦਾ, ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋਈ ਹੋਰ ਸਾਹਮਣੇ ਆਇਆ ਤਾਂ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਤਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਇਹ ਜਿਹੜੀ ਹੈਗੀ ਹੈ ਸੱਸ ਹੈਗੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਹੱਤਿਆ ਦਾ ਕੋਈ?
ਅਹ ਨਹੀਂ, ਇਹ ਹੁਣ ਫ- ਫਿਲਹਾਲ ਅਸੀਂ ਇਹ ਚ, ਅਹ, ਇਹ ਪਤਾ ਕਰ ਰਹੇ ਹਾਂ, ਇਹਦਾ ਰਿਕਾਰਡ ਪਤਾ ਕਰ ਰਹੇ ਹਾਂ ਜੇ ਕੋਈ।
ਠੀਕ।